ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਬਿਲਕੁਲ ਇੱਕ ਤਾਜ਼ੀ ਸੂਈ ਇੱਕ ਵੈੜ ਤੁਹਾਨੂੰ ਦਿਖਾਉਣੀ ਹੈ, ਜਰਸੀ ਕ੍ਰੋਸ 'ਚ ਹੈ ਜਿਹੜੀ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ। ਵੇਖ ਗਿਆ ਉਦਣ ਵਾਲੀਆਂ ਵੈੜਾਂ ਫਿਰ?
ਵੇਖਣਾ ਤੈਨੂੰ ਪਤਾ ਆਪਣਾ ਮਾਲ ਅਜੇ ਤੱਕ ਤੇ ਅੜਿਆ ਨਹੀਂ, ਕਈ ਸਾਲ ਹੋ ਗਏ, ਕਿਉਂਕਿ ਮਾਲ ਹੀ ਆਪਾਂ ਸਾਫ ਸੁਥਰਾ ਲੈਣਾ ਹੁੰਦਾ ਤੇ ਇੱਕ ਹੀ ਲੈਣਾ ਹੁੰਦਾ ਛਾਣ ਕੇ।
ਠੀਕ ਹੈ। ਅੱਛਾ, ਇੱਕ ਹੀ ਲਿਆਉਣੀ ਤੇ।
ਹਾਂਜੀ, ਭਾਵੇਂ ਮੈਨੂੰ 10 ਦਿਨ ਲੰਘ ਜਾਣ, ਤੈਨੂੰ ਪਤਾ ਆਪਾਂ ਇੱਕ ਹੀ ਲੈਣੀ ਤੇ ਇੱਕ ਸਾਫ ਸੁਥਰੀ ਲੈਣੀ ਹੁੰਦੀ ਹੈ।
ਠੀਕ ਹੈ ਜੀ।
ਹਾਂਜੀ, ਨਾਮ ਮੇਰਾ ਜੀ ਸਰਦਾਰ ਅਮਰਜੀਤ ਸਿੰਘ ਮਾਨ ਹੈ ਜੀ।
ਚਲੋ ਨਾਮ ਦੱਸ ਦਿਓ ਕਰੀ ਆਪਣਾ ਫਿਰ। ਹਾਂਜੀ।
ਪਿੰਡ ਮੇਰਾ ਚੱਕ ਔਲਿਆ।
ਹਾਂਜੀ,
ਹਾਂਜੀ, ਬੋੜੀ ਚੱਕ ਨਾਲ ਮਸ਼ਹੂਰ, ਮੈਂ ਹਰ ਵੀ ਇਹੋ ਦੱਸ ਦਿੰਦਾ ਨਾ।
ਠੀਕ ਹੈ।
ਹਾਂਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਹਾਂਜੀ, ਠੀਕ ਹੈ ਜੀ।
7529899413।
ਅਜਨਾਲੇ ਤੋਂ ਜਿਹੜਾ ਭਿੰਡੀਆਂ ਨੂੰ ਰੋਡ ਜਾਂਦਾ, ਉਹ ਰੋਡ ਦੇ ਉੱਤੇ ਪਿੰਡ ਹੈ ਨਾ ਆਪਣਾ।
ਹਾਂਜੀ, ਉਹਦੇ ਉੱਤੇ ਪਿੰਡ ਆਪਣਾ।
ਠੀਕ ਹੈ, ਜਿਹੜਾ ਗਾਂਹ ਫਿਰ ਲੋਪੋਕੇ ਨੂੰ ਚੱਲ ਜਾਂਦਾ।
ਹਾਂ, ਲੋਪੋ ਕਹਿੰਦੇ ਚੱਲ ਜਾਂਦਾ।
ਤੇ ਅੱਜ ਇੱਕੋ ਹੀ ਵੈੜ ਹੈ ਜਿਹੜੀ ਆ ਦੇਖ ਸਕਦੇ ਜੇ, ਤਾਜੀ ਸੂਈ ਆ ਜਿਹੜੀ ਅਜੇ। ਥਣ ਇਹਦੇ ਤੁਹਾਨੂੰ ਇੱਕ ਵਾਰੀ ਲਾਗੇ ਤੇ ਦਿਖਾ ਦਈਏ ਇਸ ਤਰ੍ਹਾਂ ਹੀ। ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹ ਕੱਲ੍ਹ ਦੀ ਸੂਈ ਹੈ ਜੀ, ਕੱਲ੍ਹ ਦੀ ਸੂਈ ਹੈ।
ਅੱਛਾ, ਇਹ ਕੱਲ੍ਹ ਹੀ ਸੂਈ ਹੈ, ਅਜੇ ਤੇ ਬੋਲਾ ਹੀ ਹੋਣਾ ਫਿਰ ਤੇ।
ਹਾਂ, ਇੱਕੋ ਡੰਗ ਦੀ ਰਾਤੀ 4 ਲੀਟਰ ਬੋਲਾ ਤੇ ਕੱਢਿਆ ਜੀ।
ਅੱਛਾ ਜੀ, ਇੱਕੋ ਡੰਗ ਹੀ ਚਵਾਈ ਹੋਈ।
ਹਾਂਜੀ, ਕੇਲੀ ਕੱਢੇ ਤੇ 4 ਲੀਟਰ ਤੇ। ਹਾਂਜੀ, ਹਾਂ, ਦੂਜੀ ਸਵਾਈ ਹੋਣੀ
ਅੱਛਾ, ਹੁਣ ਦੂਸਰੀ ਚਵਾਈ ਹੋਣੀ ਆ ਅਜੇ। ਠੀਕ ਹੈ। ਤੇ ਉਸ ਤਰ੍ਹਾਂ ਚਵਾ ਚੂ ਓਕੇ ਪੂਰਾ?
ਬਿਲਕੁਲ। ਇਹ ਨਾ ਪਰਸੋਂ ਆਪਣੇ ਕੋਲ ਸੀ ਗਾਈ, ਪਰਸੋਂ ਤੂੰ ਆਇਆ, ਪਰ ਪਾਈ ਤਾਂ ਨਹੀਂ ਕੋਈ ਸੂਣ ਵਾਲੇ ਡੰਗਰ ਦਾ ਕਈ ਵਾਧਾ ਘਾਟਾ ਹੋ ਜਾਂਦਾ।
ਅੱਛਾ, ਹਾਂਜੀ ਹਾਂਜੀ, ਠੀਕ ਹੈ।
ਹੁਣ ਆਪਾਂ ਝੋਲੀ ਐ ਤੇ ਸੂਪੀ ਆ, ਹੁਣ ਕੋਈ ਆਪਾਂ ਜਿਹੜਾ ਭੈਣ ਭਰਾ ਵੇ ਇੱਥੇ ਆਪਾਂ ਤਸੱਲੀ ਕਰਵਾ ਦਾਂਗੇ।
ਤਸੱਲੀ ਕਰਕੇ ਪਾਸ ਕਰਕੇ ਖੜੇ ਹਨਾ।
ਹਾਂਜੀ ਹਾਂਜੀ,
ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ ਆ?
ਦੁੱਧ ਜੀ ਇਹ ਨਸਲ ਆ, ਤੈਨੂੰ ਪਤਾ ਜਰਸੀਆਂ ਜਿਹੜੀਆਂ ਦੋ ਗਲੀਆਂ ਏ, ਜਾਣੀ ਕਿ 16 17 15 16 17 ਇੰਨਾ ਆਰਾਮ ਨਾਲ ਕਢਾ ਜਾਂਦੀਆਂ।
ਹਾਂਜੀ, ਇਹ ਹੈ ਕਿ ਇੱਕ ਫੈਟ ਚੰਗੀ ਹੁੰਦੀ ਨਾ।
ਹਾਂ, ਫੈਟ ਚੰਗੀ ਹੁੰਦੀ ਆ।
ਤੋਰ ਕੇ ਦਿਖਾ ਦਈਏ ਇੱਕ ਵਾਰੀ ਫਿਰ ਇਹਨੂੰ। ਤੋਰੋ ਹਾਂ ਵੀਰ ਜੀ। ਆਹ ਬੱਚਾ ਜਿਹੜਾ ਇਹਦਾ, ਅਜੇ ਇੱਕ ਹੀ ਚਵਾਈ ਹੋਈ ਹੈ ਇਹਦੀ।
ਆਹ ਦੇਖ ਸਕਦੇ ਹਵਾਨੇ ਦਾ। ਬੰਦ ਵੀ ਇੱਕ ਵਾਰੀ ਥੋੜੀ ਕੁ ਉਧਰ ਨੂੰ ਸਿੱਧੀ ਤੋਰ ਦਿਓ, ਹਵਾਨਾ ਚੰਗੀ ਤਰ੍ਹਾਂ ਦਿਖਾ ਦਈਏ ਇਹਦਾ। ਬੰਦ ਆ ਵੀਰ ਜੀ। ਉਸ ਤਰ੍ਹਾਂ ਜਿਹੜਾ ਕੱਦ ਕਾਠ ਇਹਦਾ ਚੰਗਾ ਹੈ, HF ਗਾਵਾਂ ਵਰਗਾ ਹੀ ਕੱਦ ਕਾਠ ਹੈ ਜਿਹੜਾ ਇਹਦਾ, ਤੇ ਥਣ ਵੀ ਜਿਹੜਾ ਚੰਗਾ ਹੈ। ਚਵਾ ਚਵੂ ਪੂਰਾ ਓਕੇ ਫਿਰ?
ਚਵਾ ਤੇ ਆਪਾਂ ਸੂਈ ਆ, ਤੈਨੂੰ ਹਾਂ ਬੱਚਾ ਕਰਾਂ, ਉਹ ਬਿਲਕੁਲ ਓਕੇ ਆ ਨਾ।
ਚਲੋ ਫਿਰ ਦਿਖਾ ਦਈਏ ਫਿਰ, ਛੱਡੋ ਬੱਚਾ।
ਥਣ ਕਿੱਡਾ ਲੱਗਾ ਵੈੜ ਨੂੰ। ਹਾਂਜੀ,
ਆਹ ਦੇਖ ਸਕਦੇ ਜੀ, ਬਿਲਕੁਲ ਤਾਜ਼ਾ ਬੱਚਾ ਹੈ ਜਿਹੜਾ ਅੱਜ ਅਜੇ ਦੁੱਧ ਚੁੰਗਣ ਦੀ ਨਹੀਂ ਪੂਰੀ ਜਾਂਚ ਨੂੰ।
ਬੰਗਾ ਪਾਉਣਾ ਪਾ ਦੇ, ਨਹੀਂ ਪਾਉਣਾ।
ਬਾਕੀ ਇਸ ਤਰ੍ਹਾਂ ਰੱਸੀ ਪਾ ਕੇ ਜਿਹੜਾ ਵਾ, ਰੱਸੀ ਕਹਿੰਦੇ ਪਾਉਣੀ ਤੇ ਪਾ ਲਓ, ਨਹੀਂ ਪਾਉਣੀ ਤੇ ਨਾ ਪਾਓ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ ਦਿਖਾ ਦਈਏ ਵੀਰ ਜੀ ਚਵਾ ਫਿਰ ਇਹਦਾ ਆਪਾਂ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ। ਠੀਕ ਹੈ ਜੀ। ਤੇ ਬਾਕੀ ਆ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਬਰੀਕ ਬਰੀਕ ਦੇਖ ਸਕਦੇ ਜੀ। ਤੇ ਇਹ ਆਹ ਦੇਖ ਸਕਦੇ ਪੂਰਾ ਸੰਘਣਾ ਜੇ ਬੋਲਾ ਹੀ ਆ ਜਿਹੜਾ। ਤੇ ਮੁੱਲ ਇਹਦਾ ਕੀ ਰੱਖਣਾ ਫਿਰ?
ਮੁੱਲ ਤੈਨੂੰ ਬਾਹਰ ਪ੍ਰਦੀਪ ਆਪਾਂ ਜਾਇਜ਼ ਕਰਦੇ ਤਾਂ ਹੀ ਤਾਂ ਆਪਣਾ ਮਾਲ ਪਹਿਲੇ ਫੋਨ ਤੇ ਚਲੇ ਜਾਂਦਾ।
ਹਾਂਜੀ।
ਤੇ ਮੁੱਲ ਆਪਾਂ ਇਹਦਾ ਇੱਕ ਜਾਣੀ ਕਿ 49,000 ਮੁੱਲ ਕਰਦੇ ਜੀ ਆਪਾਂ।
ਅੱਛਾ, 50 'ਚ ਹਜ਼ਾਰ ਛੱਡ ਦੋਗੇ।
ਹਾਂਜੀ, 4 ਛੱਡਦੇ।
ਠੀਕ ਹੈ ਜੀ। ਤੇ ਵਿੱਚੋਂ ਕਰਨਾ ਮਾਣ ਤਾਨ ਹੋਰ ਮੌਕੇ ਤੇ?
ਹਾਂਜੀ, ਜ਼ਰੂਰ ਕਰਦੇ ਆਏ ਤੇ ਕਰਦੇ ਰਹਿਣਾ, ਤੈਨੂੰ ਪਤਾ ਜਿੰਨੇ ਚਿਰ ਹੈਗੇ ਆ ਤੇ ਕਰਨਾ ਪੈਣਾ ਹੈ।
ਠੀਕ ਹੈ। ਉਹੀ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੁੰਦੇ ਕਿ ਲੋਹੇ ਦਾ ਥਣ ਤੇ ਬਣਿਆ ਨਹੀਂ ਜਾਣਾ।
ਫੇਰ ਵਪਾਰ ਨਹੀਂ ਜੇ ਚੱਲਦਾ।
ਹਾਂਜੀ ਹਾਂਜੀ
ਜੇ ਵਪਾਰ ਕਰਨਾ ਤੇ ਫੇਰ ਤੇ ਰਲ ਮਿਲ ਕੇ ਹੀ ਚੱਲਦਾ ਕੰਮ ਸਾਰੇ ਭੈਣ ਭਰਾਵਾਂ ਨਾਲ।
ਹਾਂਜੀ ਹਾਂਜੀ, ਵਾਧੇ ਘਾਟੇ ਦੇ ਕੇ ਫਿਰ ਕਰਨੇ।
ਵਾਧੇ ਘਾਟੇ ਚ ਹੁੰਦੇ ਹੀ ਰਹਿੰਦੇ ਵਪਾਰ, ਵਪਾਰ ਨਾ ਹੀ ਇਸ ਚੀਜ਼ ਦਾ ਹੈ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਜੀ, ਹੋਰ ਕੁਝ ਕਹਿਣਾ ਫਿਰ?
ਬਸ ਕਿਰਪਾ ਗੁਰੂ ਰਾਮਦਾਸ ਦੀ ਮਹਾਰਾਜ ਦਾ, ਉਹਦਾ ਹੀ ਨਾਂ ਲਈਦਾ ਤੇ ਉਹਦਾ ਹੀ ਲੈਣਾ ਆਪਾਂ ਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਆ ਕੇ ਇੱਥੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।